ਇੱਕ ਵੱਡੀ ਸਫਲਤਾ ਹਾਸਿਲ ਕਰਦਿਆਂ ਪੰਜਾਬ ਪੁਲਿਸ ਵੱਲੋਂ ਇੱਕ ਪਾਕਿਸਤਾਨ ਸਪਾਂਸਰਡ ਅੱਤਵਾਦੀ ਮਾਡਿਊਲ ਦਾ ਪਰਦਾਫਾਸ਼ ਕੀਤਾ ਗਿਆ ਹੈ, ਜੋ ਕਿ ਬੀਤੇ ਦਿਨੀ ਹੋਏ ਗ੍ਰਨੇਡ ਹਮਲਿਆਂ ਲਈ ਜ਼ਿੰਮੇਵਾਰ ਹਨ ਅਤੇ ਜਿਸ ਨੂੰ Babbar Khalsa International Inter Service Intelligence ਦਾ ਸਮਰਥਨ ਪ੍ਰਾਪਤ ਹੈ। ਬਟਾਲਾ ਪੁਲਿਸ ਨੂੰ ਬਾਂਗਰ ਪੁਲਿਸ ਸਟੇਸ਼ਨ ਬਟਾਲਾ ਅਤੇ ਵਡਾਲਾ ਬਾਂਗਰ ਪੁਲਿਸ ਚੌਕੀ ਗੁਰਦਾਸਪੁਰ ਤੇ ਹੋਏ ਗ੍ਰਨੇਡ ਹਮਲਿਆਂ ਨੂੰ ਸੁਲਝਾਉਣ ਵਿੱਚ ਸਫਲਤਾ ਪ੍ਰਾਪਤ ਹੋਈ ਹੈ। ਅਣਥੱਕ ਕੋਸ਼ਿਸ਼ਾਂ ਤੋਂ ਬਾਅਦ ਅੱਤਵਾਦੀ ਮਾਡਿਊਲ ਦਾ ਪਰਦਾਫਾਸ਼ ਕੀਤਾ ਗਿਆ ਅਤੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚ ਮਾਸਟਰ ਮਾਈਂਡ ਅਭਿਜੋਤ ਸਿੰਘ, ਜੋ ਕਿ ਅਰਮੇਨੀਆ ਵਿੱਚ ਰਹਿੰਦਿਆਂ ਵਿਦੇਸ਼ੀ ਮੂਲ ਦੇ ਹੈਪੀ ਪਾਸੀਅਨ ਅਤੇ ਸ਼ਮਸ਼ੇਰ ਉਰਫ ਹਨੀ ਦੇ ਨਿਰਦੇਸ਼ਾਂ ਤੇ ਕੰਮ ਕਰ ਰਿਹਾ ਸੀ।
ਨਾ ਮਾਰੋ ਤੁਸੀਂ ਆਪੇ, ਉਹਨਾਂ ਕੋਲ ਹੈਗੀ ਲਾਈਟ।
ਦੋਵੇਂ ਮੁਲਜ਼ਮਾਂ ਨੂੰ ਬਰਾਮਦਗੀ ਲਈ ਲਿਜਾਇਆ ਗਿਆ, ਜਿੱਥੇ ਉਹਨਾਂ ਨੇ ਹਿਰਾਸਤ ਵਿੱਚੋਂ ਭੱਜਣ ਲਈ ਪੁਲਿਸ ਟੀਮ ਤੇ ਹਮਲਾ ਕਰ ਦਿੱਤਾ, ਜਿਸ ਦੇ ਜਵਾਬ ਵਿੱਚ ਪੁਲਿਸ ਨੇ ਸਵੈ ਰੱਖਿਆ ਕਾਰਵਾਈ ਕੀਤੀ ਅਤੇ ਦੋਵੇਂ ਮੁਲਜ਼ਮ ਜ਼ਖਮੀ ਹੋ ਗਏ।
ਉਹ ਉੱਥੋਂ ਪੁਲਿਸ ਵਾਲੇ ਉਹ ਉਹ ਜਿੱਥੇ ਫੋਨ ਦੇ। ਕੱਢ ਦੇਣਾ।
ਇਸ ਵਕਤ ਦੋਵੇਂ ਮੁਲਜ਼ਮ ਸਿਵਲ ਹਸਪਤਾਲ ਬਟਾਲਾ ਵਿਖੇ ਦਾਖਲ ਹਨ, ਜਿੱਥੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ ਅਤੇ ਪੂਰੇ ਅੱਤਵਾਦੀ ਮਾਡਿਊਲ ਦਾ ਪਰਦਾਫਾਸ਼ ਕਰਨ ਲਈ ਜਾਂਚ ਜਾਰੀ ਹੈ।
ਉੱਥੋਂ ਲੈ ਉਹ ਪਰਲੀ ਸਾਈਡ ਤੋਂ।
ਬਟਾਲਾ ਪੁਲਿਸ ਵੱਲੋਂ ਬਰਾਮਦਗੀ ਵਿੱਚ ਦੋ ਹਥਿਆਰ, ਜਿਨ੍ਹਾਂ ਵਿੱਚ ਇੱਕ ਨੌ ਐਮ ਐਮ ਗਲੋਕ ਛੱਬੀ ਪਿਸਤੌਲ ਜੋ ਕਿ ਆਸਟਰੀਆ ਵਿੱਚ ਬਣੀ ਹੋਈ ਅਤੇ ਛੇ ਜਿੰਦਾ ਕਾਰਤੂਸ ਬਰਾਮਦ ਕੀਤੇ। ਆਓ ਵੇਖਦੇ ਹਾਂ ਬਟਾਲਾ ਤੋਂ ਰਿਪੋਰਟਰ ਜਸਪਾਲ ਚੰਦਨ ਦੀ ਖਾਸ ਰਿਪੋਰਟ।
ਰੱਸੀ ਹੈਗੀ ਤਾਂ ਲੈ, ਵਾਰ ਵਾਰ ਫੋਨ ਕਰੀ ਜਾਂਦੇ। ਹੈਗੀ ਆ ਰੱਸੀ, ਹੈਗੀ ਕੋਲ ਤੁਹਾਡੇ? ਰਹਿਣ ਦੇ ਫਿਰ, ਨਹੀਂ ਨਹੀਂ ਹੈਗੀ, ਰਹਿਣ ਦੋ, ਰਹਿਣ ਦੋ।
ਠੀਕ ਹੈ ਜੀ।
ਜਿੱਦਾਂ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ, ਬਾਰਾਂ ਤਰੀਕ ਨੂੰ ਘਨੀ ਕੇ ਬਾਂਗਰ ਬਲਾਸਟ ਹੋਇਆ ਸੀਗਾ ਜੀ ਔਰ ਵੀਹ ਤਰੀਕ ਨੂੰ ਵਡਾਲਾ ਬਾਂਗਰ ਬਲਾਸਟ ਕੀਤਾ ਸੀ ਔਰ ਇਹਦੀ ਜ਼ਿੰਮੇਵਾਰੀ ਹੈਪੀ ਪਾਸ਼ੀਆਂ ਨਾਂ ਦਾ ਇੱਕ ਚਲੋ ਗੈਂਗਸਟਰ ਸੀਗਾ ਇੱਥੇ, ਫਿਰ ਅੱਤਵਾਦੀ ਬਣ ਗਿਆ, ਉੱਥੇ ਰਿੰਦੇ ਨਾਲ ਮਿਕਸ ਅਪ ਹੋ ਕੇ ਬੀਕੇਆਈ ਦੇ ਨਾਂ ਤੇ ਇਹ ਜ਼ਿੰਮੇਵਾਰੀਆਂ ਇਹਨਾਂ ਨੇ ਲੈਣੀਆਂ ਸ਼ੁਰੂ ਕਰ ਦਿੱਤੀਆਂ।
ਇਹਦੇ ਨਾਲ ਇੱਕ ਸ਼ੇਰਾ ਹਨੀ ਨਾਂ ਦਾ ਵਿਅਕਤੀ ਆ, ਉਹ ਵੀ ਇਹਨਾਂ ਦੇ ਨਾਲ ਇਨਵੋਲਵਡ ਆ ਜੀ। ਪਰ ਬਟਾਲਾ ਪੁਲਿਸ ਨੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਦੇ ਤਹਿਤ ਬਹੁਤ ਹੀ ਵਧੀਆ ਕੰਮ ਕੀਤਾ, ਇਨਵੈਸਟੀਗੇਟ ਕੀਤਾ ਔਰ ਇਸ ਦੀ ਮੁਬਾਰਕਬਾਦ ਹੈ ਬਟਾਲਾ ਪੁਲਿਸ ਨੂੰ, ਐਸਐਸਪੀ ਸਾਹਿਬ ਨੂੰ ਕਿ ਬਹੁਤ ਛੇਤੀ ਹੀ ਅਸੀਂ ਇਹਨਾਂ ਸਾਰੇ ਅਕਿਊਜ਼ ਨੂੰ ਫੜ ਲਿਆ। ਇਹਦੇ 'ਚ ਟੋਟਲ ਪੰਜ ਵਿਅਕਤੀ ਇਨਵੋਲਵਡ ਸੀਗੇ। ਅਭਿਜੋਤ ਨਾਂ ਦਾ, ਇਹ ਸਾਰੇ ਪੰਜੇ ਦੇ ਪੰਜੇ ਕਿਲ੍ਹਾ ਲਾਲ ਸਿੰਘ ਦੇ ਰਹਿਣ ਵਾਲੇ ਆ। ਅਭਿਜੋਤ ਨਾਂ ਦਾ ਜਿਹੜਾ ਬੰਦਾ ਹੈ, ਇਹ ਮੇਨ ਇਹਨੇ ਪਲੈਨਿੰਗ ਕੀਤੀ ਸੀ। ਇਹ ਡਾਇਰੈਕਟਲੀ ਇਨ ਟੱਚ ਸੀਗਾ ਹੈਪੀ ਪਾਸ਼ਾ ਤੇ ਹਨੀ ਸ਼ੇਰੇ ਨਾਲ ਔਰ ਇਹ ਪਿਛਲੇ ਸਾਲ ਅਰਮੇਨੀਆ ਗਿਆ ਸੀਗਾ। ਉੱਥੇ ਇਹਦਾ ਹਨੀ ਨਾਲ ਇਹਦਾ ਆਪਸੀ ਰਾਬਤਾ ਹੋਇਆ, ਫਿਰ ਇਹ ਵਾਪਸ ਆ ਜਾਂਦਾ ਆ। ਵਾਪਸ ਆ ਕੇ ਵੀ ਇਹ ਦੋਨਾਂ ਨਾਲ ਆਪਸੀ ਰਾਬਤਾ ਰੱਖਦਾ ਆ, ਹੈਪੀ ਪਾਸ਼ਾ ਨਾਲ ਵੀ ਤੇ ਹਨੀ ਨਾਲ ਵੀ। ਫਿਰ ਇਹ ਮੇਨ ਪਲੈਨਿੰਗ ਕਰਦਾ, ਪਲੈਨਿੰਗ ਕਰਕੇ ਜੋ ਇਹਨੂੰ ਗ੍ਰਨੇਡ ਸਪਲਾਈ ਕੀਤੇ ਜਾਂਦੇ ਆ ਔਰ ਫਿਰ ਇਹ ਆਪਦੇ ਲੋਕਲ ਜਿਹੜੇ ਹੋਰ ਚਾਰ ਬੰਦੇ ਆ, ਇਹਨਾਂ ਨੂੰ ਇਨਕਲੂਡ ਕਰਦਾ। ਇਹ ਪੰਜੇ ਦੇ ਪੰਜੇ ਅਰੈਸਟ ਹੋ ਚੁੱਕੇ ਆ। ਦੋ ਵਿਅਕਤੀਆਂ ਨੂੰ, ਅ, ਅਭਿਜੋਤ ਨੂੰ ਤੇ ਜਿਹੜਾ ਗੁਰਜੀਤ ਹੈ, ਇਹਨੂੰ ਰਿਕਵਰੀ ਲਈ ਅਸੀਂ ਲੈ ਕੇ ਆ ਰਹੇ ਸੀਗੇ। ਇਹਨਾਂ ਨੇ ਦੱਸਿਆ ਸੀ ਕਿ ਇੱਥੇ ਪਿਸਟਲ ਆ। ਇੱਥੇ ਇਹਨਾਂ ਨੇ ਪੁਲਿਸ ਤੋਂ ਹੱਥ ਛੁਡਾ ਕੇ ਆਪਦੇ ਪਿਸਟਲ ਜਿੱਥੇ ਇਹਨਾਂ ਲੁਕੋਏ ਹੋਏ ਸੀ ਕਰਕੇ ਪੁਲਿਸ ਤੇ ਫਾਇਰਿੰਗ ਕੀਤੀ, ਜਿਹਦੇ 'ਚ ਜ਼ਖਮੀ ਹੋਇਆ। ਇਹਨੂੰ ਅਸੀਂ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਆ। ਹੁਣ ਉੱਥੇ ਜਾ ਕੇ ਦੇਖਦੇ ਇਹਨਾਂ ਦੀ ਕੀ ਕੰਡੀਸ਼ਨ ਹੈਗੀ ਆ ਜੀ।
ਕਿੱਥੇ ਕਿੱਥੇ ਗੋਲੀ ਲੱਗੀ?
ਇਹ ਹੁਣ ਅਸੀਂ ਜਾ ਕੇ ਦੇਖਾਂਗੇ ਜੀ, ਕਿਉਂਕਿ ਇੱਥੇ ਇਮੀਡੀਏਟਲੀ ਅਸੀਂ ਪਹਿਲਾਂ ਮੌਕੇ ਤੇ ਆਏ ਹਾਂ। ਉੱਥੇ ਸਾਡੀ ਵੱਖਰੀ ਟੀਮ ਗਈ ਹੋਈ ਆ ਹਸਪੀਟਲ 'ਚ, ਇਹ ਬਟਾਲਾ ਹਸਪੀਟਲ 'ਚ ਦਾਖਲ ਆ, ਉੱਥੇ ਇਹ ਜ਼ੇਰੇ ਇਲਾਜ ਹੈਗੇ। ਫਿਰ ਦੇਖਾਂਗੇ ਕਿੱਥੇ।
ਏਜ ਕੀ ਆ ਔਰ ਇਹ ਫੈਮਿਲੀ ਬੈਕਗ੍ਰਾਉਂਡ?
ਫੈਮਿਲੀ ਬੈਕਗ੍ਰਾਉਂਡ, ਕਿਉਂਕਿ ਇਹ ਅੱਜ ਸਵੇਰੇ ਹੀ ਸਾਰੇ ਅਰੈਸਟ ਹੋਏ ਆ ਔਰ ਇਹ ਸਾਰੇ ਯੰਗ ਏਜ 'ਚ ਹੀ ਆ, ਬਾਈ ਤੋਂ ਪੱਚੀ ਛੱਬੀ ਸਾਲ ਦੀ ਏਜ ਦੇ ਵਿੱਚ ਹੀ ਇਹਨਾਂ ਦੀ ਏਜ ਗਰੁੱਪ ਹੈਗਾ ਆ ਜੀ। ਔਰ ਇਹ ਸਾਰੇ ਲੋਕ, ਮੈਂ ਤੁਹਾਡੇ ਜ਼ਰੀਏ ਸਾਰੇ ਯੂਥ ਨੂੰ ਮੈਂ ਅਪੀਲ ਵੀ ਕਰੂੰਗਾ ਕਿ ਇਹ ਜਿਹੜੇ ਬਾਹਰ ਵਿਅਕਤੀ ਬੈਠੇ ਆ, ਇਹ ਨੌਜਵਾਨਾਂ ਨੂੰ ਗੁੰਮਰਾਹ ਕਰਕੇ, ਖਾਸ ਕਰਕੇ ਇਹ ਹੈਪੀ ਪਾਸ਼ੀਆਂ, ਸ਼ੇਰਾ, ਰਿੰਦਾ ਜਾਂ ਇਹਨਾਂ ਦਾ ਇੱਕ ਸਾਥੀ ਜੀਵਨ ਫੌਜੀ ਵੀ ਹੈ, ਇਹਨੇ ਵੀ ਅ, ਇਸਲਾਮਾਬਾਦ ਜਿਹੜਾ ਸਾਡੀ ਅ, ਉੱਥੇ ਐਸਓਸੀ ਨੇ ਬਹੁਤ ਅੱਛਾ ਕੰਮ ਕਰਕੇ ਉਹ ਵੀ ਟਰੇਸ ਹੋ ਗਿਆ। ਸਵੇਰੇ ਤੁਸੀਂ ਪੜ੍ਹਿਆ ਹੋਣਾ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਹਦੇ ਬਾਰੇ ਦੱਸਿਆ ਗਿਆ ਸੀਗਾ। ਇਹ ਯੰਗਸਟਰਸ ਨੂੰ ਗੁੰਮਰਾਹ ਕਰਕੇ ਛੋਟੇ ਛੋਟੇ ਲਾਲਚ ਦੇ ਕੇ ਉਹਨਾਂ ਦੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਆ ਔਰ ਸਾਡੇ ਜਿਹੜੇ ਨੌਜਵਾਨ ਬੱਚੇ ਆ, ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਇਸ ਪਾਸੇ ਨੂੰ ਤੁਰ ਪੈਂਦੇ ਆ।
ਤਕਰੀਬਨ ਮੈਂ ਦੱਸਦਾ ਜੀ, ਤਕਰੀਬਨ ਹੁਣ ਇਸ ਵੇਲੇ ਜੇ ਦੇਖੀਏ ਪਿਛਲੇ ਇੱਕ ਸਾਲ ਤੋਂ ਉੱਪਰ ਟਾਈਮ ਦੇ ਵਿੱਚ ਪੱਚੀ ਤੋਂ ਤੀਹ ਬੰਦੇ ਆ ਜਿਹੜੇ ਨੌਜਵਾਨ ਬੱਚੇ ਆ, ਇਹਨਾਂ ਦੇ ਗੁੰਮਰਾਹ ਹੋ ਕਰਕੇ ਜੇਲ੍ਹਾਂ ਦੇ ਵਿੱਚ ਆਪਦੀ ਹੁਣ ਜ਼ਿੰਦਗੀ ਕੱਟ ਰਹੇ ਆ। ਉਹਨਾਂ ਦੇ ਪਰਿਵਾਰ ਪਿੱਛੇ ਸਾਰੇ ਦੁਖੀ ਆ, ਮਾਪੇ ਦੁਖੀ ਆ, ਮਾਪੇ ਕੁਝ ਕਰ ਨਹੀਂ ਸਕਦੇ ਕਿਉਂਕਿ ਹੁਣ ਉਹਨਾਂ ਨੇ ਕਾਨੂੰਨ ਨੂੰ ਹੱਥ 'ਚ ਲਿਆ, ਕਾਨੂੰਨ ਮੁਤਾਬਕ ਉਹਨਾਂ ਨੂੰ ਸਜ਼ਾ ਮਿਲਣੀ ਆ। ਪੰਜ ਸੱਤ ਬੰਦੇ ਜਿਹੜੇ ਘਰੋਂ ਪੁਲਿਸ ਤੋਂ ਭੱਜੇ ਹੋਏ ਆ, ਉਹ ਵੀ ਕ੍ਰਾਈਮ 'ਚ ਇਨਵੋਲਵਡ ਆ। ਸੋ ਸਾਰੇ ਯੰਗਸਟਰਸ ਨੂੰ ਇਹਨਾਂ ਤੋਂ, ਇਹਨਾਂ ਦੀਆਂ ਗਮ- ਗੱਲਾਂ 'ਚ ਆ ਕੇ, ਇਹ ਆਪ ਤਾਂ ਬਾਹਰ ਬੈਠੇ ਆ, ਆਪ ਪੈਸੇ ਕਮਾਈ ਜਾ ਰਹੇ ਆ ਔਰ ਇੱਥੇ ਨੌਜਵਾਨ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਆ।